ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਜੀ। ਅੱਜ ਆਪਾਂ ਚੱਲੇ ਆਂ ਜੀ ਕੁੱਕੀ ਭੈਣ ਦੇ ਘਰੇ। ਕੁੱਕੀ ਨੇ ਆਪਾਂ ਨੂੰ ਬੁਲਾਇਆ, ਉਹ ਕਹਿੰਦੀ ਸੀ ਪਕੌੜੇ ਬਣਾਉਣੇ ਆ। ਮੈਂ ਕਿਹਾ ਨਹੀਂ, ਸਾਨੂੰ ਸੁੱਕਾ ਪਨੀਰ ਬਣਾ ਕੇ ਖਵਾ। ਤੇ ਉਹ ਕਹਿੰਦੀ ਵੀ ਆ ਜਾਓ, ਤੇ ਅਸੀਂ ਹੁਣ ਚੱਲੇ ਆ ਜੀ, ਠੀਕ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਉੱਥੇ ਦਿਖਾਉਂਦੇ ਆ ਜੀ ਤੁਹਾਨੂੰ ਕੁੱਕੀ ਆਪਾਂ ਨੂੰ ਕਿਆ ਖਵਾ ਰਹੀ ਆ ਤੇ ਆਪਾਂ ਕੀ ਖਾ ਰਹੇ ਆ, ਠੀਕ ਆ ਜੀ। ਇੱਧਰ ਸਾਡਾ ਤੋਰੀ ਵੀ ਚੱਲਿਆ ਗਾ। ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਅਸੀਂ ਕੁੱਕੀ ਦੇ ਘਰੇ ਕੀ ਕੀ ਖਾ ਪੀ ਰਹੇ ਆ, ਠੀਕ ਹੈ ਜੀ। ਤੇ ਨਾਲੇ ਕੁਝ ਕਰਾਂਗੇ ਤੁਹਾਡੇ ਨਾਲ ਦਿਲ ਦੀਆਂ ਗੱਲਾਂ। ਪਹੁੰਚ ਗਏ ਕੁਕੜੀ ਦੇ ਘਰੇ, ਆ ਗਏ। ਕੁਕੜੀ ਆ ਜਾਓ। ਆਪਾਂ ਆ ਗਏ ਜੀ ਕੁੱਕੀ ਦੇ ਘਰੇ। ਇਹ ਤਾਂ ਸਾਡਾ ਬਣ ਰਿਹਾ ਜੀ। ਨਹੀਂ ਤੇ ਪਨੀਰ ਤਾਂ ਹੋਰ ਮੰਗਾਉਣਾ, ਖੜ ਜਾ।
ਹੋਰ ਮੰਗਾਉਣੇ ਆ?
ਤੇ ਫਿਰ ਉਹਨੂੰ ਉਹਦੇ ਨਾਲ
ਖਾਣਾ ਨਹੀਂ ਤੁਸੀਂ, ਮੰਮੀ ਤੇ ਆਪ ਬਸ ਤੁਸੀਂ ਹੋ।
ਸਤਿ ਸ਼੍ਰੀ ਅਕਾਲ।
ਗਿੱਟੀ ਵੀ ਜਿੰਮ ਚੱਲਿਆ ਵਾ।
ਕਿਉਂ, ਤੇ ਆ ਕੇ ਨਹੀਂ ਖਾਣਾ?
ਉਹ ਬਾਏ, ਉਹਦੇ ਨਾਲ ਬਾਏ ਕਰਕੇ ਹੋ ਗਿਆ।
ਆਂਟੀ, ਐਂ ਕਿੱਸਾ ਨਾ ਦਿਆ ਕਰੋ।
ਉਹ ਫਿਰ ਟੋਪੀ ਵਾਲਾ ਕਿਸ ਲੈ ਜਾਊਗਾ। ਰਸੋਈ ਚੋਂ ਆ ਗਈ ਸੌਣ ਮੇਰਾ ਜੀ ਨਹੀਂ ਲੱਗਿਆ ਇੱਥੇ ਬੈਠੀ ਬੈਠੀ ਦਾ। ਮੇਰਾ ਜੀ ਕਰਦਾ ਮੈਂ ਫੇਰ ਦੇਖਾਂ ਰਸੋਈ ਚ ਬਣੀ ਆ ਕਿ ਨਹੀਂ।
ਮੇਰਾ ਕੁੱਕੜੂ ਇੱਥੇ ਮੈਂ ਵੇਖ ਕੇ ਆਉਣਾ। ਅਸੀਂ ਵੇਖਦੇ ਜੀ ਕੀ ਕਰਦੀ ਆ। ਮੇਰੇ ਪਕੌੜੇ ਕਰਕੇ ਫੰਕਸ਼ਨ ਉਹਨੂੰ ਕਹਿੰਦੀ ਨਹੀਂ ਖਾਣੀ ਮੰਮੀ ਤੂੰ ਪਕੌੜੇ। ਬਸ ਨਹੀਂ ਖਾਣੇ, ਕਹਿੰਦੀ ਬਾਏ ਆ।
ਬਣ ਗਿਆ ਨਾ ਬਣਿਆ?
ਅਗਰ ਐਕਸਪੈਂਸ ਛੱਡਿਆ ਨਹੀਂ।
ਹਾਂ।
ਆ ਗਿਆ।
ਹਾਏ, ਆ ਕੀ ਹੈ? ਹਾਂ। ਓ, ਤੂੰ ਨਾ ਖਾਇਆ।
ਬਾਏ ਹੋਈ ਆ, ਬਾਏ ਹੋਈ। ਇਹ ਸਾਡਾ ਕੁੱਕ ਬਹੁਤ ਵਧੀਆ, ਮੇਰਾ ਨਾਈਸ ਬੱਚਾ ਹੈ, ਨਾਈਸ ਬੱਚਾ। ਆ ਲੈ ਜੀ, ਗੱਲ ਸੁਣ ਦੇ ਚੁੱਪ ਕਰ ਦਿੱਤਾ।
ਉਹ ਤੇਲ ਹੀ ਜੁਗਾੜ ਵਿੱਚ। ਇੱਧਰ ਬਣ ਰਹੇ ਜੀ।
200 ਦਾ ਲਿਆਇਆ ਮੈਂ ਪਨੀਰ।
ਤੇ ਮੈਂ ਹੋਰ ਲਿਆਉਂਦੀ ਸੀਗੀ, ਮੈਂ ਕਿਹਾ ਤਾਂ ਸੀਗਾ।
ਕਿਲੋ ਕੀ ਭਾਅ?
280।
200 ਰੁਪਏ ਦਾ ਲਿਆਂਦਾ।
280 ਰੁਪਏ ਕਿਲੋ ਆ।
ਇਹ 200 ਦਾ ਆਇਆ।
ਉਧਰ ਕਿੰਨਾ ਲੈ ਕੇ ਆਏ ਸੀ?
725 725 ਗ੍ਰਾਮ। ਇਹ ਤੁਸੀਂ ਤੇ ਜ਼ਿਆਦਾ ਲਿਆਏ ਸੀ ਨਾ ਫਿਰ।
ਫਿਰ ਪਤਾ ਨਹੀਂ, ਕਿਲੋ ਲਈ ਸੀ ਨਾ ਉਧਰ। ਕਿਲੋ ਹੀ ਲਈ ਸੀ ਉਧਰ। ਹਾਂ, ਫਿਰ 80-90 ਰੁਪਏ ਘੱਟ ਸੀ ਫਿਰ।
ਲਓ ਜੀ, ਫਰੈਂਡ, ਬਣ ਗਿਆ।
ਤੂੰ ਦੱਸ ਦਿੰਦਾ ਮੈਨੂੰ, ਮੈਂ ਸੈਂਡ ਕਰ ਤੈਨੂੰ।
ਤੇ ਮੈਨੂੰ ਤੁਸੀਂ 200 ਦਾ, ਮੈਂ 200
ਕਿਲੋ, ਮੈਂ ਕਿਹਾ ਕਿਤੇ ਕਿਲੋ ਹੋਊਗਾ 200 ਦਾ।
ਬਈ ਮੈਨੂੰ ਨਹੀਂ ਪਤਾ ਤੁਹਾਨੂੰ ਬਚੇ ਨਾ ਬਚੇ।
ਕੋਲੇ ਭਰ ਲਾ।
100 ਰੁਪਏ ਕਿਲੋ ਤਾਂ ਦੁੱਧ ਹੀ ਹੁੰਦਾ ਨਾ।
ਮੈਨੂੰ ਇਹ ਬਾਏ ਦੁੱਧ ਦੇ ਨਾਲ ਤਾਂ ਮੈਂ ਖਾਊਂਗੀ, ਮੇਰੇ ਪਕੌੜੇ ਨਹੀਂ ਬਣਾਉਣੇ ਤੇਰੇ ਨਾਲ ਮੈਂ ਕਰਾਂਗੀ।
ਆ ਗੁੱਲੂ ਦਾ ਇੱਕ ਪੀਜ਼ਾ ਪਾਈ ਵੀ ਦੂੰ।
ਇਹ ਆ ਲੈ ਤੁਹਾਡੇ ਸਾਹਮਣੇ ਕਿੰਨਾ
ਵਾਧੂ ਪਿਆ।
ਆ ਲਓ ਜੀ, ਆਪਾਂ ਤਾਂ ਆਪਦਾ ਲੇਤਾ ਪਾ।
ਦੋ ਦੋ ਪੀਸ
ਅਤਾਰ ਵਾਲਾ ਤੂੰ ਵੀ ਲਾ ਲਾ।
ਤੇ ਜੇ ਬਚ ਗਿਆ ਤਾਂ ਮੈਂ ਜ਼ਰੂਰ ਖਾਊਂਗੀ ਸਾਰਾ।
ਆ ਲੈ ਫੜ ਵੀ।
ਖਾ ਲਾ ਉਧਰ, ਖਾ ਲਾ ਬਈ।
ਆ ਦੇਖੋ ਜੀ, ਆਪਾਂ ਨੇ ਇੰਨਾ ਕੱਢਿਆ।
ਉਹ ਯੂਰੀਆ ਅਸਰ ਪਤਾ ਕਿੰਨਾ ਬਣਾਉਂਦਾ?
ਬਣਾਉਣਾ ਤਾਂ ਹੈਗਾ ਗਾ। ਸਵੇਰੇ ਅੱਖਾਂ ਫੇਰ ਨੀ ਖੁੱਲਣੀਆਂ ਮੇਰੇ ਤਾਂ।
ਕਿਆ?
ਸੁੱਜ ਜਾਂਦਾ।
ਬਾਏ ਆ ਇਹ।
ਆ।
ਹੋਰ ਪਨੀਰ ਬਹੁਤ ਸਟਰੋਂਗ ਹੁੰਦਾ।
ਬਹੁਤ ਟੇਸਟੀ ਬਣਦਾ। ਜਿਨ੍ਹਾਂ ਨੂੰ ਹੈਗੀ Kirna ਨੂੰ ਕਿਹੜਾ ਬਾਏ ਤਾਂ ਹੈ ਨੀ ਤੈਨੂੰ Kirna?
ਬਾਈ ਮੈਨੂੰ ਪਤਾ ਹੀ ਨਹੀਂ ਹੈ ਕੀ ਹੁੰਦੀ।
ਬਸ ਫਿਰ ਇਹਨੂੰ ਹੈ ਹੀ ਨਹੀਂ। ਆ ਦੇਖੋ ਜੀ, ਬਿਊਟੀ ਨੇ ਕਿੰਨੀ ਵਧੀਆ ਚੀਜ਼ ਚਿੱਲੀ ਬਣਾਈ ਆ।
ਚੀਜ਼ ਚਿੱਲੀ।
ਬੜੀ ਚੀਜ਼ ਚਿੱਲੀ ਆ।
ਨਹੀਂ, ਪਨੀਰ ਟਿੱਕਾ।
ਇਹ ਪਨੀਰ ਟਿੱਕਾ ਵੀ ਨਹੀਂ ਆ।
ਚੀਜ਼ ਚਿੱਲੀ ਆ ਓਏ।
ਚਿਕਨ ਚਿੱਲੀ ਆ ਫਰੈਂਡ।
ਉਹ ਨਹੀਂ, ਇਹ ਚਿਕਨ ਚਿੱਲੀ ਤਾਂ ਬਣੀ।
ਹੋਰ ਕੀ ਹੈ?
ਚੀਜ਼ ਮਤਲਬ ਪਨੀਰ ਹੁੰਦਾ।
ਫਰੈਂਡ, ਸਿੱਧੀ ਜਿਹੀ ਗੱਲ ਆ ਭਰਾਵਾ, ਪਨੀਰ ਭੁੰਨ ਕੇ ਖਾਈ ਜਾਂਦੇ ਆ ਬਸ ਪੰਜਾਬੀ ਚ। ਖਾ ਲਓ ਤੇ ਖਾ ਲਓ, ਬਣੇ ਰਹੋ ਬਲੌਗ ਦੇ ਨਾਲ। ਸੋਹਣਾ ਖਾ ਲਾ, ਮੁੜ ਕੇ ਰਹਿ ਜਾਏਗਾ। ਪਨੀਰ ਆਪਾਂ ਖਾ ਲਿਆ, ਭਾਂਡਾ ਟਿੰਡਾ ਆਪਾਂ ਚੱਕਤਾ ਪੂਰਾ ਐ, ਬਣਾਤਾ ਸਾਫ ਸੁਥਰਾ ਚੀਜ਼ ਨੂੰ, ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰ ਰਹੇ ਥੋੜੀ ਜਿਹੀ ਆ ਜਿਹੜੇ ਬਾਈ ਸਾਡੇ ਰੋਸਟ ਕਰਦੇ ਆ, ਭਰਾ ਸਾਡੇ ਬਾਈ, ਸਤਿ ਸ੍ਰੀ ਅਕਾਲ ਤੁਹਾਡੇ ਸਾਰਿਆਂ ਨੂੰ।
ਜੈ ਸ਼੍ਰੀ ਰਾਮ, ਰਾਧੇ ਰਾਧੇ।
ਤੇ ਬਾਈ ਸਾਨੂੰ ਆਪਾਂ ਗੱਲ ਇਹੀ ਕਰਨੀ ਹੈ ਭਰਾ ਵੀ ਸਾਨੂੰ ਕੋਈ ਗੁੱਸਾ ਨਹੀਂ, ਰੋਸਟ ਕਰੋ ਜਿਵੇਂ ਮਰਜ਼ੀ ਕਰੋ ਹਨਾ, ਜਿਵੇਂ ਵੀ ਤੁਹਾਡਾ ਚਿੱਤ ਕਰਦਾ। ਬਹੁਤ ਬਾਈ ਧੰਨਵਾਦ, ਤੁਸੀਂ ਤੜਕੇ ਤੁਹਾਡਾ ਅਸੀਂ ਰੋਸਟ ਵੇਖਿਆ, ਤੁਸੀਂ ਗਲਤ ਫਲਤ ਚ ਕੁਝ ਵੀ ਨਹੀਂ ਬੋਲੇ। ਤੇ ਪਲੀਜ਼ ਹੱਥ ਬੰਨ ਕੇ ਰਿਕਵੈਸਟ ਹੈ ਜੀ, ਸਾਡੀ ਕੁੱਕੀ ਭੈਣ ਹੈ ਜੀ ਕਮੇਟੀਆਂ ਵਾਲੀ, ਚੈਨਲ ਨੂੰ ਇਹਦੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਗਲਤ ਫਲਤ ਨਾ ਬੋਲਿਆ ਕਰੋ ਬਾਈ ਬਣ ਕੇ ਤੁਸੀਂ ਵੀ ਕਮੈਂਟ ਸੋਹਣੇ।
ਹੌਲੀ ਹੌਲੀ ਆਪੇ ਆਪੇ ਹੀ ਪਤਾ ਲੱਗ ਜੂਗਾ ਕੌਣ ਸਹੀ ਆ, ਕੌਣ ਗਲਤ ਆ, ਕੁੱਕੀ ਆ ਕੀ ਸਟੇਟਸ ਆ, ਕੁੱਕੀ ਕੌਣ ਆ, ਹੌਲੀ ਹੌਲੀ ਪਤਾ ਲੱਗ ਜੂ। ਕੋਈ ਨਹੀਂ, ਜਿਹੜੇ ਉਹਨਾਂ ਨੇ ਭੌਂਕਣਾ ਨਾ ਰੋਸਟਰ ਤੋਂ ਬਗੈਰ, ਰੋਸਟਰ ਨੂੰ ਕਹਿ ਰਹੀ, ਰੋਸਟਰ ਤੋਂ ਬਗੈਰ ਜਿਹੜੇ ਕਹਿੰਦੇ ਕੁੱਕੀ ਆਏ ਆ, ਕੁੱਕੀ ਆਉ ਆ, ਤੁਸੀਂ ਜਾਣਦੇ ਕੀ ਆ ਮੇਰੇ ਬਾਰੇ? ਮੈਂ ਹੁਣ ਪਹਿਲਾਂ ਵੀ ਕਹੀ ਸੀ ਵੀ ਕਿਸੇ ਨੂੰ ਐ ਗਲਤ ਨਹੀਂ ਬੋਲੀਦਾ ਹੁੰਦਾ, ਵੀ ਆਪਦੇ ਪ੍ਰੇਮ ਭਾਵਨਾ, ਅਸੀਂ ਤੁਹਾਨੂੰ ਜਾਣਦੇ ਵੀ ਹੈ ਨਹੀਂਗੇ। ਰੋਸਟਰ ਦੀ ਗੱਲ ਛੱਡੋ, ਉਹਨਾਂ ਨੇ ਮੈਂ ਪਹਿਲਾਂ ਹੀ ਬੋਲਿਆ ਸੀ ਕਿ ਉਹਨਾਂ ਨੇ ਰੋਸਟ ਕਰਨਾ ਹਨਾ, ਕਰੀ ਜਾਣ ਰੋਸਟ, ਪਰ ਤੁਸੀਂ ਵਿੱਚ ਕਮੈਂਟ ਕੁੱਕੀ ਤਾਂ ਚੌਲ ਆ, ਕੁੱਕੀ ਤਾਂ ਲੁੱਚੀ ਆ, ਵੀ ਤੁਸੀਂ ਲੁੱਚਪੁਣਾ ਕਰਕੇ ਗਏ ਸੀ ਇੱਥੇ, ਕਰਵਾ ਕੇ ਗਏ ਸੀ ਇੱਥੇ। ਮੈਨੂੰ ਸ਼ਰਮ ਕਰ ਲਿਆ ਕਰੋ ਮਾੜੀ ਮੋਟੀ। ਤੁਸੀਂ ਮੈਂ ਕਹਿੰਦਾ ਕੁੱਕੀ ਦਾ ਉਹਨੂੰ ਬੋਲਣ ਨਹੀਂ ਦਿੰਦੀ, ਮੈਂ ਬੋਲਣ ਕਿਵੇਂ ਦੇਵਾਂ ਯਾਰ? ਤੁਸੀਂ ਸਮਝ ਨਹੀਂ, ਤੁਸੀਂ ਗੱਲਾਂ ਕਿਹੋ ਜਿਹੀਆਂ ਕਰਦੇ ਹੋ? ਮੈਨੂੰ ਐਂ ਦੱਸੋ ਤੁਸੀਂ ਕੀ ਜਾਣਦੇ ਹੋ?
ਸੋ ਤੁਹਾਨੂੰ ਮੈਂ ਜਾਣਕਾਰੀ ਦੇ ਦਾਂ, ਮੈਂ ਗੱਲ ਟੋਕਣ ਲੱਗੇ ਮੈਡਮ ਜੀ ਦੀ, ਇਹ ਬਹੁਤ ਵਧੀਆ ਇਨਸਾਨ ਨੇ। ਜਿੰਨੇ ਵੀ ਤੁਸੀਂ ਇਹਨੂੰ ਸਮਝੋਗੇ ਨਾ, ਉਹਨਾਂ ਬੰਦੇ ਤੋਂ ਥੋੜਾ ਕਲੋਜ਼ ਤੋਂ ਪਤਾ ਲੱਗਦਾ ਵੀ ਬੰਦਾ ਕੀ ਚੀਜ਼ ਆ।
ਪਹਿਲਾਂ Kirna ਨੂੰ ਮੈਂ ਬਹੁਤ ਚਲਾਕ ਲੱਗਦੀ ਸੀ, ਕਹਿੰਦੇ ਲਾਈ ਤੂੰ ਕਹਿੰਦੀ ਕੁੱਕੀ, ਲੋਕ ਇਹਨੂੰ ਕਹਿੰਦੇ ਹੁੰਦੇ ਸੀ ਕੁੱਕੀ ਬਹੁਤ ਚਲਾਕ ਆ, ਪਰ ਜਿਹੜੇ ਲੋਕ ਕਹਿੰਦੇ ਸੀ ਉਹ ਅੱਜ Kirna ਤੋਂ ਪਿੱਛੇ ਹਟ ਗਏ।
ਹਾਂਜੀ, ਬਹੁਤ ਜ਼ਿਆਦੇ। ਹਾਂ ਬਾਈ, ਉਹ ਪਿੱਛੇ ਹਟ ਕੇ ਬਹਿ ਗਏ।
ਪਰ ਮੈਂ ਨਹੀਂ ਹਟੀ, ਕਿਉਂਕਿ ਮੈਂ ਉਹ ਚੀਜ਼ ਨੂੰ ਸਮਝਦੀ ਹੈਗੀ ਵੀ ਦੇਖੋ ਜਿਹੜਾ ਬੰਦਾ ਆਪਣੇ ਨਾਲ ਜੁੜ ਗਿਆ ਹਨਾ, ਉਹਦੀ ਹੈਲਪ ਕਰੋ, ਉਹਦੀ ਸਹਾਇਤਾ ਕਰੋ।
ਤੇ ਬਾਕੀ ਬਾਈ ਜਿਹੜੇ ਨੇ ਰੋਸਟ ਕੀਤਾ ਆਪਾਂ ਨੂੰ, Funny ਕਰਿਆ ਕਰੋ, ਵਧੀਆ ਹਾਸੇ ਖੇਡ ਚ ਕਰ ਲੋ।
ਹਾਂ, ਇਹੀ ਕਹਿੰਦੇ Funny ਕਰੋ, ਇਹ ਨਹੀਂ ਵੀ ਉੱਥੇ ਮੈਂ ਹੁਣ ਤੁਹਾਨੂੰ ਨਹੀਂ ਕਹਿਣਾ ਚਾਹੁੰਦੀ ਕਿਉਂਕਿ ਮੈਨੂੰ ਇਹਨਾਂ ਗੱਲਾਂ ਨਾ ਚੀਪ ਗੱਲਾਂ ਲੱਗਦੀਆਂ ਨੇ ਵੀ ਕੁੱਕੀ ਤਾਂ ਐ ਸ਼ਹਿਰ ਦੇ ਵਿੱਚੋਂ ਐ ਲਾ ਲੈਂਦੇ, ਪਰ ਮੈਂ ਨਹੀਂ ਕਹਿਣਾ ਚਾਹੁੰਦੀ ਵੀਰੇ ਇਹ ਗੱਲਾਂ, ਪਤਾ ਇਹ ਗੱਲਾਂ ਨਾ ਚੰਗੀਆਂ ਨਹੀਂ ਹੈਗੀਆਂ।
ਵੀ ਤੂੰ ਵੀ ਸਾਡੇ ਭਰਾਵਾਂ ਵਰਗਾ ਬਈ।
ਜਿਹੜੀ ਬੰਦੇ ਦਾ ਸਟੇਟਸ ਹੋਵੇ ਜਾਂ ਬੰਦਾ ਜਾਂ ਬੁੜੀ ਹੋਵੇ, ਉਹਦੇ ਬਾਰੇ ਐ ਉਹਨੂੰ ਫੋਨ ਆਉਣ ਕਿ ਮੈਡਮ ਤੈਨੂੰ ਐ ਕਰਕੇ ਉਹ ਬੰਦਾ ਐ ਕਰਕੇ ਰੋਸਟ ਕਰ ਰਿਹਾ, ਵੀ ਕੀ ਗੱਲ ਆ। ਉਹ ਅਮਰੀਕਾ ਦਾ ਹੈ ਕੋਈ ਮੁੰਡਾ, ਅਮਰੀਕਾ 'ਚ ਹੀ ਰਹਿੰਦਾ ਕੋਈ, ਮੈਂ ਅਮਰੀਕਾ ਵਾਲੇ ਰੱਖਿਆ ਨਾਲ ਉਹਦਾ।
ਕਿਹੜਾ ਬੰਦਾ ਕਰਦਾ ਰੋਸਟ? ਅੱਛਾ ਬਾਈ ਅਮਰੀਕਾ ਵਾਲਿਆ, ਸਤਿ ਸ੍ਰੀ ਅਕਾਲ।
ਤੇ ਪਤਾ ਕੀ ਆ, ਉਹ ਫਿਰ ਮੈਂ ਇਹਨੂੰ ਜਵਾਬ ਦੇਣਾ ਔਖਾ ਵੀ ਮੈਂ ਕਹਿੰਦੀ ਨਹੀਂ ਉਹ ਰੋਸਟ ਕਰਦੇ ਨੇ, ਚਲੋ ਕੋਈ ਕਹਿੰਦੇ ਮੈਡਮ ਇਹੋ ਜਿਹਾ ਕੀ ਸਟੇਟਸ ਤੁਹਾਡਾ ਜਿਹੜੇ ਵੀ ਇਸ ਤਰ੍ਹਾਂ ਬੋਲਿਆ। ਲੋਕ ਹੁਣ ਵੇਖਦੇ ਕਿਉਂਕਿ YouTube ਦੇ ਉੱਤੇ ਮੈਂ ਇਹਦੇ ਨਾਲ ਵਿਚਰ ਗਈ ਆ ਤੇ ਲੋਕ ਦੇਖਦੇ ਆ ਉਹ ਚੀਜ਼ਾਂ ਨੂੰ ਹਨਾ।
ਵਿਚਰ ਗਈ ਤੂੰ ਵੀ ਵਿਚਰ ਗਈ।
ਤੇ ਪਰ ਪਲੀਜ਼ ਇਹ ਮੈਂ ਤੈਨੂੰ ਦੇਖ ਰਾਜੇ, ਤੂੰ ਸਾਡੇ ਨਾਲ ਬਹੁਤ ਛੋਟਾ ਉਮਰ ਚ ਹਨਾ। ਪਹਿਲਾਂ ਟੋਪੀ ਵਾਲਾ ਮਨਿੰਦਰ ਸੀਗਾ, ਚਲੋ ਉਹਨੇ ਰੋਸਟ ਕੀਤਾ ਪਰ ਉਹਨੇ ਸਾਨੂੰ ਗਲਤ ਮਲਤ ਇਦਾਂ ਦਾ ਕੁਛ ਨਹੀਂ ਬੋਲਿਆ, ਕੁੱਕੀ ਆਹ ਕਰਦੀ, ਕੁੱਕੀ ਉਹ ਕਰਦੀ ਆ ਹਨਾ।
ਨਹੀਂ ਵਧੀਆ ਮੁੰਡਾ ਉਹ ਵਿਚਾਰਾ, ਵਧੀਆ ਹਾਂ।
ਮੈਂ ਤਾਂ ਇਹਨਾਂ ਚੀਜ਼ਾਂ ਦੇ ਬਈ ਬਹੁਤ ਖਿਲਾਫ ਹੈਗੀ, ਜਿਹੜੇ ਇਸ ਤਰ੍ਹਾਂ ਲੇਡੀਜ਼ ਇਕੱਠਾ ਕਰਕੇ ਸਮਾਨ ਲਿਆਉਂਦੀਆਂ ਨਾ, ਜਿਹੜੀਆਂ ਕਹਿ ਦਿੰਦੀਆਂ ਅਸੀਂ ਸਮਾਜ ਸੇਵੀਆਂ ਜਾਂ ਅਸੀਂ ਲੋਕਾਂ ਹੈਲਪ ਕਰਦੇ ਆ ਤੇ ਕਰਦੀਆਂ ਉਹ ਕੁਛ ਹੋਰ ਹੁੰਦੀਆਂ।
ਨਹੀਂ ਨਹੀਂ ਬਾਈ, ਇਹ ਕੰਮ ਇਹਨਾਂ ਦਾ ਹੈ ਨਹੀਂ, ਕਸਮੀ ਗੱਲ ਆ।
ਇਹੋ ਜਿਹੀ ਲੇਡੀਜ਼ ਦਾ ਮੈਂ ਨਾ ਖਹਿੜਾ ਛੱਡਿਆ ਹੋਇਆ ਇੱਦਾਂ ਦੇ ਲੇਡੀ, ਕਿਉਂਕਿ ਜਦੋਂ ਆਪਾਂ ਜਾਂਦੇ ਆ, ਆਪਾਂ ਨਵੇਂ ਗਰੁੱਪ 'ਚ ਜਾਂਦੇ ਆ ਤੇ ਨਵੇਂ ਗਰੁੱਪ ਦੇ ਵਿੱਚ ਜਾ ਕੇ ਪਤਾ ਲੱਗਦਾ ਕਿ ਇਹ ਗਰੁੱਪ ਇੱਦਾਂ ਦਾ, ਆਪਾਂ ਉਸ ਟਾਈਮ ਹੀ ਪਿੱਛੇ ਹੋ ਜਾਂਦਾ ਕਿਉਂਕਿ ਸਾਡਾ ਸਟੇਟਸ ਕੁਛ ਹੋਰ ਆ। 20-25 ਸਾਲ ਤੋਂ ਆਪਾਂ ਇਸ ਲਾਈਨ ਦੇ ਵਿੱਚ ਆ, ਇਹ ਨਹੀਂ ਹੈਗਾ
ਅਸੀਂ ਸੈਡ ਸਟੇਟਸ ਵੀ ਲਾ ਲੈਂਦੇ ਆ, ਲੋਕ ਉਹ ਚੀਜ਼ ਦਾ ਗਲਤ ਅੰਦਾਜ਼ਾ ਲਾ ਲੈਂਦੇ। ਕਿਵੇਂ ਠੀਕ ਨਹੀਂ ਲੱਗੀ ਗੱਲ?
ਸੈਡ ਸਟੇਟਸ।
ਕੀ ਹੋ ਗਿਆ?
ਇੱਕ ਨਾ ਮੇਰੀਆਂ ਬਈ ਅੱਜ ਅੱਖਾਂ ਦਰਦ ਕਰ ਰਹੀਆਂ ਨੇ, ਕੋਈ ਗੱਲ ਨਹੀਂ। ਤੇ ਅਸੀਂ ਤੈਨੂੰ ਵੀਰੇ ਅਮਰੀਕਾ ਵਾਲਾ ਤੈਨੂੰ ਇਹ ਕਹਿੰਦੇ ਜੇ ਤੂੰ ਕਹਿੰਦਾ ਤੇਰਾ ਚੈਨਲ ਅਸੀਂ ਕੋਈ ਗੱਲ ਨਹੀਂ ਬੋਲ ਦਿੰਨੇ ਆ, ਤੇ ਮੈਂ ਤਾਂ ਨਹੀਂ ਬੋਲਦੀ ਹੈਗੀ।
ਤੇ ਬਾਈ ਵੈਸੇ ਕੋਈ ਗੱਲ ਨਹੀਂ ਤੁਸੀਂ, ਹਾਂ ਸਾਨੂੰ ਤੇਰੇ ਚਾਹੀਦਾ ਦਾ ਨਹੀਂ ਪਤਾ।
ਪਤਾ ਕੀ ਹੈ, ਜਿਹੜਾ ਤੁਸੀਂ ਉਹਦੇ ਵਿੱਚ ਬੋਲਿਆ ਨਾ ਸਾਡੇ ਰਿਸ਼ਤੇਦਾਰ ਆ, ਕਿਉਂਕਿ ਬੰਦੇ ਦਾ ਇੱਕ ਲੈਵਲ ਹੁੰਦਾ ਹਨਾ, ਉਹ ਚੀਜ਼ ਕਰਕੇ ਨਹੀਂ ਮੈਂ ਤੇਰਾ ਚੈਨਲ ਬੋਲਦੀ। ਜੇ ਤੂੰ ਵਧੀਆ ਵਧੀਆ ਰੋਸਟ ਕਰ ਤੇਰੇ ਚੈਨਲ ਨੂੰ ਵੀ ਅਸੀਂ ਰੋਸਟ ਬੋਲੀਏ।
ਨਹੀਂ ਬਾਈ, ਮੈਨੂੰ ਤੂੰ ਤੇਰੇ ਚੈਨਲ ਦਾ ਨਾਂ ਦੱਸ ਦੇ ਕੀ ਆ।
ਹਾਂ
ਤੇ ਤੂੰ ਕਿਹਾ ਨਾ ਵੀ Kirna ਗੁੱਸਾ ਨਹੀਂ ਕਰਦੀ, ਵੀਰੇ ਮੈਂ ਬਿਲਕੁਲ ਵੀ ਗੁੱਸਾ ਨਹੀਂ ਕਰਦੀ, ਮੈਨੂੰ ਤੂੰ ਗਾਲਾਂ ਕੱਢ
ਨਹੀਂ ਫਿਰ ਤੈਨੂੰ ਕਿਹਾ ਨਹੀਂ ਨਾ ਸ਼ਹਿਰ ਚੋਂ ਰਾਸ਼ਨ ਇਕੱਠਾ ਕਰਕੇ ਲਿਆਉਣੀ ਆ।
ਆਏ ਕਿਹਾ। ਨਹੀਂ ਬਾਈ, ਸ਼ਹਿਰ ਚ ਰਸ ਨਹੀਂ ਲਿਆਉਂਦੀ।
ਹਾਂ ਵੀਰੇ ਮੈਂ ਤਾਂ ਰਾਸ਼ਨ ਲੋਕਾਂ ਨੂੰ ਮਤਲਬ ਮੈਂ ਮੇਰੇ ਫੇਸਬੁੱਕ ਤੇ ਤੁਸੀਂ ਕਹੋਗੇ ਫੇਰ ਆਪਦੀ ਐਡ ਕਰਦੀ ਹੈ, ਨਹੀਂ ਕਰਦੀ ਵੀਰੇ, ਮੈਨੂੰ ਨਹੀਂ ਚਾਹੀਦੀਆਂ ਚੀਜ਼ਾਂ।
ਹਾਂ
ਜਿਸ ਟਾਈਮ ਲੋਕ ਕਰੋਨਾ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਬੈਠੇ ਸੀ ਵੀਰੇ, ਮੈਂ ਉਦੋਂ ਸਕੂਟਰੀ ਤੇ ਮੈਂ ਉਹ ਬਣਾਇਆ ਸੀ ਪਾਸਪੋਰਟ, ਉਸ ਟਾਈਮ ਮੈਂ ਸਕੂਟਰੀ ਦੇ ਪਿੰਡਾਂ ਦੇ ਵਿੱਚ ਲੋਕਾਂ ਦੇ ਘਰੇ ਰਾਸ਼ਨ ਪਹੁੰਚਾਉਂਦੀ ਹੁੰਦੀ ਸੀਗੀ।
ਇਹਨਾਂ ਨੇ ਬਹੁਤ ਹੈਲਪ ਕੀਤੀ ਹੈ ਬਾਈ।
ਹੁਣ ਉਹ ਰਾਸ਼ਨ ਤਾਂ ਲਾਇਆ ਨਹੀਂ ਦਿੰਦੇ ਸੀਗੇ, ਉਹ ਰਾਸ਼ਨ ਤਾਂ ਅਸੀਂ ਆਪਣੀ ਸਾਡੇ ਜਿਹੜੇ NGO ਵਾਲੇ ਸਾਨੂੰ ਜਾਣਦੇ ਸੀ ਜਾਂ ਅਸੀਂ ਆਪਣੇ ਪੱਲਿਓਂ ਪਾ ਕੇ, ਮੇਰੀ ਫੇਸਬੁੱਕ ਤੇ ਜਾ ਕੇ ਦੇਖੀ ਵੀਰੇ, ਐਂ ਕਰਕੇ ਬੈੱਡਾਂ ਦੇ ਉੱਪਰ ਰਾਸ਼ਨ ਲਾਇਆ, ਅਲੱਗ-ਅਲੱਗ ਥੈਲੀਆਂ ਬਣਾਈਆਂ ਹੋਈਆਂ।
ਤੇ
ਅਸੀਂ ਜਾ ਕੇ ਪਿੰਡਾਂ ਦੇ ਵਿੱਚ ਉਸ ਟਾਈਮ ਲੋਕ ਭੁੱਖੇ ਮਰਦੇ ਸੀ ਤੇ ਪਾਸਪੋਰਟ ਬਣਾਇਆ ਹੋਇਆ ਸੀਗਾ ਹਨਾ, ਤੇ ਰਾਸ਼ਨ ਪਿੰਡਾਂ 'ਚ ਪਹੁੰਚਾ ਕੇ ਆਉਂਦੇ ਹੁੰਦੇ ਸੀ। ਉਹ ਕਰੋਨਾ ਦਾ ਟਾਈਮ ਜਿਹੜੇ ਜਾਨਵਰ ਭੁੱਖੇ ਹੁੰਦੇ ਸੀ ਉਹਨਾਂ ਨੂੰ ਦੁੱਧ ਪਾਣੀ ਪਾ ਕੇ ਆਉਂਦੇ ਸੀ, ਕਿਉਂਕਿ ਆਪਾਂ ਤਾਂ ਖਾ ਹੀ ਲੈਣਾ ਸੀ ਨਾ ਬੇਟੇ, ਆਪਾਂ ਸਬਰ ਵੀ ਕਰ ਲਿਆ ਸੀ, ਪਰ ਜਾਨਵਰ ਉਸ ਟਾਈਮ ਨਹੀਂ ਖਾ ਸਕਦੇ ਸੀ ਇਹ ਚੀਜ਼ਾਂ, ਉਹਨਾਂ ਨੂੰ ਦੁੱਧ ਪਾਣੀ ਪਾਉਂਦੇ ਸੀ ਉਹਨਾਂ ਨੂੰ ਅਸੀਂ।
ਬਾਕੀ ਬਾਈ ਤੁਸੀਂ ਕਿਹਾ ਸੀ ਵੀ Kirna ਗੁੱਸਾ ਨਹੀਂ ਕਰਦੀ, ਗੁੱਸਾ ਲੱਗਿਆ ਭੈਣ ਨੂੰ ਹਨਾ, ਤੁਸੀਂ ਚਲੋ ਕੁਝ ਬੋਲੇ ਫੇਰ ਹੀ ਗੁੱਸਾ ਲੱਗਿਆ।
ਬਈ ਮੈਨੂੰ ਨਾ ਇਹਨਾਂ ਚੀਜ਼ਾਂ ਦੇ ਖਿਲਾਫ ਹੋ ਗਈ ਮੈਂ, ਇਹ ਕਿਸੇ ਨੂੰ ਨੀ ਬੋਲਣ ਦਿੰਦੀ।
ਪਲੀਜ਼ ਮੈਨੂੰ ਵੀਰੇ ਜੋ ਮਰਜ਼ੀ ਬੋਲੀ ਜਾਇਆ ਕਰੋ, ਜੇ ਮੈਂ ਨਹੀਂ ਚੱਲ ਕੋਈ ਨਾ ਮੇਰੇ ਚਾਹੇ ਨਹੀਂ ਨਹੀਂ ਕੋਈ ਨਾ।
ਕਿਉਂ ਬੋਲਣ ਯਾਰ? ਨਹੀਂ ਨਹੀਂ ਨਹੀਂ, ਤੂੰ ਵੀ ਸਾਡੀ ਭੈਣ ਆ। ਦੇਖੋ ਪਤਾ ਕੀ ਆ, ਇਹ ਦੇਖੋ ਇਹ ਸਾਡੀ ਛੋਟੀ ਭੈਣ ਆ। ਇੱਕ ਬੰਦਾ ਅੱਜ ਹਾਸੀ ਮਜ਼ਾਕ ਕਰਕੇ ਉੱਪਰ ਉੱਠ ਗਿਆ, ਚਲੋ ਬਹੁਤ ਵਧੀਆ ਹਨਾ। ਚਲੋ ਮੈਂ ਕਿਸੇ ਟਾਈਮ ਤੇ ਇਹਦੀਆਂ ਵੀਡੀਓ ਦੇਖ ਕੇ ਇਹਦੇ ਘਰੇ ਪਹੁੰਚੀ ਹਾਂ। ਮੈਂ ਕੋਈ ਇਹ ਤਾਂ ਨਹੀਂ ਗਈ ਸੀ ਮੇਰੀ YouTube, ਪਰ ਮੈਨੂੰ ਵਧੀਆ ਲੱਗਣ ਲੱਗ ਗਿਆ, ਮੈਂ ਇਹਦੇ ਨਾਲ ਜੁੜ ਗਈ।
ਨਹੀਂ ਨਹੀਂ, ਜੁੜ ਗਈ। ਹਾਂਜੀ,
ਅੱਛਾ, ਮੈਨੂੰ ਇਹ ਨੌਲੇਜ ਨਹੀਂ ਸੀ ਵੀ ਇਹਦੇ ਵਿੱਚ ਪੈਸੇ ਮਿਲਦੇ ਆ YouTube, ਨਹੀਂ ਪਤਾ ਸੀ ਨਾ ਮੈਨੂੰ, ਹਜੇ ਇਹ ਵੀ ਨਹੀਂ ਪਤਾ, ਮੈਨੂੰ ਕੋਈ ਪੈਸਾ ਵੀ ਨਹੀਂ ਆ ਰਿਹਾ YouTube ਦਾ ਹਨਾ, ਵੀ ਤੁਹਾਨੂੰ ਕਹਾਂ ਮੈਂ।
ਨਹੀਂ ਪਤਾ ਸੀ। ਤੇ ਪਰ ਮੈਂ ਤੁਹਾਨੂੰ ਇੱਕ ਗੱਲ ਹੀ ਕਹਿਣੀ ਹੈ ਵੀ ਕੁੱਕੀ ਨੂੰ ਨਾ ਗਲਤ ਫਲਤ ਬੋਲਿਆ ਕਰੋ ਹਨਾ, ਪਹਿਲਾਂ ਮਾੜਾ ਜਿਹਾ ਦੇਖ ਲਿਆ ਕਰੋ ਹਨਾ।
ਹਾਂ, ਤੁਸੀਂ ਦੇਖੋ ਮੇਰੇ ਯੰਗ ਬੱਚੇ ਆ।
ਕੋਈ ਨਾ ਤੁਸੀਂ ਰੋਸਟ ਹਾਸੀ ਮਜ਼ਾਕ ਵਾਲਾ ਜਿਵੇਂ ਮਰਜ਼ੀ ਮੈਨੂੰ ਕਹਿ ਦੋ, ਮੇਰੇ ਚੋਂ ਮੁਸਕ ਮਾਰਦਾ, ਮੈਂ ਮੇਰੇ ਚੋਂ ਮਾਰਦਾ ਯਾਰ, ਠੀਕ ਹੈ।
ਕੋਈ ਨਹੀਂ ਮਾਰਦਾ, 11 11,000 ਸੈਂਟ ਲਾ ਲੈਂਦੇ ਬਿਊਟੀ ਲਾ ਕੇ ਪੂਰਾ ਇੱਥੇ ਲਾ ਕੇ ਜਾਂਦੀ ਆ ਪੂਰੀ।
ਮੈਂ ਬਾਈ ਇੱਥੋਂ ਹੀ ਲਾ ਲੈਣੀ ਇਹਨਾਂ ਦੇ ਘਰੋਂ ਬਾਈ।
ਮੈਂ ਕਿਹਾ ਲਾ ਇਹਨੂੰ ਇੱਥੇ।
ਤੇ ਕੋਈ ਨਾ ਬਾਈ, ਮੈਨੂੰ ਤੇਰਾ ਜਮਾ ਗੁੱਸਾ ਨਹੀਂ ਬਾਈ, ਮੇਰੀ ਕਾਲਿਆ ਤੁਸੀਂ ਵੀਡੀਓ ਮੇਰੀ ਤੁਸੀਂ ਸ਼ਾਰਟ ਵੀ ਮੇਰੀ ਬਣਾਈ ਹੈ ਜਿੱਥੇ ਮੈਂ ਕਿਹਾ ਵੀ ਮੈਨੂੰ ਆਸ਼ਿਕ ਬਹੁਤ ਸਤਾਉਂਦੇ ਨੇ, ਫੁੱਲਾਂ ਚ ਭੌਰੇ ਆਉਂਦੇ ਨੇ।
ਦੇਖੋ ਆਪਣਾ ਬੇਟਾ ਆਇਆ ਕੁਛ ਕਰ ਅਸੀਂ ਕੀ ਕਰੀਏ ਇਹਦਾ।
ਤੇ ਬਾਈ ਤੁਸੀਂ ਉਹ ਤੇ ਵੀਡੀਓ ਬਣਾਈ, ਮੈਨੂੰ ਨੀ ਗੁੱਸਾ ਬਾਈ, ਕੋਈ ਗੱਲ ਨਹੀਂ, ਕਰ ਲਓ ਤੁਸੀਂ।
ਹੁਣ ਅਸੀਂ ਬੈਠੇ ਸੀ ਨਾ, ਪਨੀਰ ਖਾ ਰਹੇ ਸੀ, ਪਨੀਰ ਖਾ ਰਹੇ ਸੀ, ਇੰਨਾ ਕੁਝ ਬੋਲਿਆ, ਮੈਂ ਵਿੱਚੋਂ ਕੱਟ ਮਾਰਿਆ, ਇਹਨੂੰ ਨਹੀਂ ਪਤਾ ਲੱਗਦਾ ਕੀ ਗਾ। ਹੁਣ ਮੇਰੇ ਵਰਗਾ ਤਾਂ ਅਚਾਨਕ ਬੈਠਾ, ਇਹਨੇ ਕੋਈ ਗੱਲ ਇਹੋ ਜਿਹੀ ਕਹਿ ਦੇਣੀ, ਲੱਗਦਾ ਕੁੱਕੀ ਵੀ ਨਾਲ ਰਲੀ ਆ।
ਸੌਰੀ ਵੀਰੇ।
ਹੁਣ ਇਹਦਾ ਮਜ਼ਾਕ ਦਾ ਸੁਭਾਅ ਹੈ, ਕੋਈ ਮੈਂ ਇਹੋ ਜਿਹੀ ਚੀਪ ਗੱਲਾਂ ਨਹੀਂ ਕਰਦੀ ਹੈਗੀ। ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿੰਦੀ ਹੈਗੀ, ਜਿੱਦਾਂ ਕਿ ਹੁਣ ਬੇਟਾ ਮੇਰਾ ਮਿਊਜ਼ਿਕ ਡਾਇਰੈਕਟਰ ਹੈ ਨਾ, ਤੁਸੀਂ ਕਹਿੰਦੇ ਕਿ ਅਸੀਂ ਮਿਊਜ਼ਿਕ ਦਾ ਕੰਮ ਕਰਦੇ ਹਾਂ ਹਨਾ, ਮਿਊਜ਼ਿਕ ਦਾ ਕੰਮ ਕਰਦੇ ਹੋ, ਬਹੁਤ ਵਧੀਆ। 10 ਸਾਲ ਤੋਂ ਮੇਰੇ ਬੇਟੇ ਨੇ ਕੰਮ ਸਿੱਖ ਕੇ ਪੂਰਾ ਵਧੀਆ ਮਿਊਜ਼ਿਕ ਦਾ ਵਧੀਆ ਨਾਮ ਆ ਉਹਦਾ, ਈਗਲ ਮਾਫੀਆ ਉਹਦਾ ਚੈਨਲ ਆ, ਜਾ ਕੇ ਤੁਸੀਂ ਦੇਖ ਸਕਦੇ ਹੋ। ਤੁਸੀਂ ਕਹੋਗੇ ਪ੍ਰਮੋਸ਼ਨ ਕਰਦੇ, ਪ੍ਰਮੋਸ਼ਨ ਨਹੀਂ ਕਰਦੇ ਅਸੀਂ। ਮੈਂ ਦੱਸਦੀ ਆ ਵੀ ਮੇਰੇ ਬੱਚਿਆਂ ਦਾ ਕੀ ਸਟੇਟਸ ਆ ਤੇ ਮੇਰਾ ਕੀ ਸਟੇਟਸ ਆ। ਮੈਂ ਆਪਦੀ ਸਾਰੀ ਉਮਰ ਸਮਾਜ ਸੇਵਾ ਦੇ ਵਿੱਚ ਹੀ ਕੱਢਤੀ, ਐਨੀਮਲ ਲਵਰ ਦੇ ਲਈ ਹੀ ਕੱਢਤੀ ਮੈਂ ਆਪਦੀ ਹਨਾ ਏਜ ਦੇ ਅਕੋਰਡਿੰਗ ਵੀ ਮੈਂ ਘਰੋਂ ਮੈਂ ਕਿਤੇ ਬਾਹਰ ਜਾਣਾ, Kirna ਆਈ ਹੈ ਤਾਂ ਹੁਣ ਮੈਂ ਜਾਣ ਲੱਗਿਆ, ਨਹੀਂ ਤਾਂ ਕੋਈ ਕੰਮ ਹੁੰਦਾ ਸੀ ਆਪਾਂ ਉਦੋਂ ਜਾਂਦੇ ਸੀ।
ਹਾਂਜੀ,
ਵੀ ਇਹ ਚੀਜ਼ਾਂ ਨਾ ਕਰ। ਕੋਈ ਬੇਟੀ ਅੱਛੀ ਮਾਡਲ ਹੈ, ਵਧੀਆ ਸਿੰਗਰ ਆ ਉਹ, ਉਹਨੇ ਪ੍ਰਿੰਸ ਰੋਸ਼ਨ ਨਾਲ ਵੀ ਕੰਮ ਕੀਤਾ ਹੋਇਆ ਹਨਾ, ਤੇ ਆਪਣੇ ਸਰਗੁਣ ਮਹਿਤਾ ਨਾਲ ਵੀ ਫਿਲਮ 'ਚ ਕੰਮ ਕੀਤਾ ਹੋਇਆ, ਤੇ ਇੱਕ ਹੋਰ ਹੈ ਐਮੀ ਵਿਰਕ ਨਾਲ ਵੀ ਕੀਤਾ ਹੋਇਆ। ਕੋਈ ਇਹ ਗੱਲ ਨਹੀਂ ਹੈਗੀ, ਠੀਕ ਆ। ਚਲੋ ਤੇ ਉਹ ਰਹਿੰਦੀ ਬੱਚਿਆਂ ਨੂੰ ਵੀ ਇਹਦੇ ਕੋਲ ਸਾਡੇ ਨਾਲ ਅਸੀਂ ਉਦੋਂ ਅਚਾਨਕ ਹੀ ਲੈ ਗਏ ਉਹਨੂੰ।
ਮਾਡਲ ਆ ਬਾਈ, ਵਧੀਆ ਕੰਮ ਕਰਦੀ ਆਪਣੀ ਕੁੜੀ, ਭੈਣ ਆਪਣੀ।
ਮੈਂ ਕਿਹਾ ਬਿਊਟੀ ਚੱਲ ਤੂੰ ਵੀ ਚੱਲ ਆਪਾਂ ਹਨਾ।
ਅਸੀਂ ਤਾਂ ਉਹਨੂੰ ਲੈਂਦੇ ਨਹੀਂ ਬਾਈ ਚੈਨਲ ਚ ਨਾ।
ਆ ਲੈਂਦੇ ਨਹੀਂ, ਉਹ ਜਾਂਦੀ ਵੀ ਨਹੀਂ, ਕਹਿੰਦੀ ਮੰਮੀ ਚੱਲ ਮੈਂ ਵੀ ਚੱਲੀ ਆ।
ਤੁਸੀਂ ਸਵੇਰੇ ਮੇਰੀ ਗੁੜੀਆ ਬਾਰੇ ਵੀ ਬਹੁਤ ਵਧੀਆ।
ਤੇ ਉਹਨੇ ਐ ਕਰਤਾ ਤੇ ਉੱਥੇ ਬਸ ਸੱਤਿਆਨਾਸ਼ ਹੋ ਗਿਆ। ਚਲੋ ਕੋਈ ਗੱਲ ਨਹੀਂ,
ਚਲੋ ਕੋਈ ਨਾ, ਸੌਰੀ ਮੰਨਦੇ ਉਹ ਗੱਲ ਦੀ, ਮੈਂ ਮੰਨਦੀ ਵੀਰੇ ਤੇਰੇ ਤੋਂ ਸੌਰੀ।
ਮੈਨੂੰ ਪਤਾ ਸੀ ਦੱਸਦੇ ਗੱਲ ਤੁਸੀਂ ਕਰੀ ਜਾਂਦੇ।
ਨਹੀਂ ਨਹੀਂ ਪਤਾ ਸੀ, ਕੋਈ ਨਾ ਵੀਰੇ ਸੌਰੀ, ਉਹ ਗਲਤੀ ਹੋ ਗਈ ਆਪਣੇ ਤੋਂ।
ਮੈਂ ਤਾਂ ਮੈਂ ਐ ਵੀ ਉੱਥੇ ਆਹ ਕਰਤਾ, ਉਹ ਤਾਂ ਮੈਂ ਵੀ ਉਹਨੂੰ ਕਹਿ
ਤੁਸੀਂ ਵੈਸੇ ਮੇਰੀ ਬੇਟੀ ਬਾਰੇ ਤੜਕੇ ਵਧੀਆ ਮੈਨੂੰ ਤੁਹਾਡੀ ਸਾਰੀ ਉਹ ਸੁਣੀ ਰੋਸਟ ਵਾਲੀ ਗੱਲਬਾਤ।
ਤੂੰ ਵੀ ਸਾਡਾ ਭਰਾ ਹੈਗਾ, ਪਰ ਦੇਖੋ ਜੇ ਤੁਸੀਂ ਕਿਸੇ ਲੇਡੀਜ਼ ਨੂੰ ਕਹੋਗੇ ਹਨਾ ਵੀ ਐ ਕਰਕੇ ਰਾਸ਼ਨ, ਤੇ ਫਿਰ ਮੈਂ ਵੀ ਉਹਨਾਂ ਦੀ ਲੇਡੀਜ਼ ਨੂੰ ਦੇਖੋ ਕਹਿ ਸਕਦੀ ਹਾਂ।
ਹਾਂ, ਮੈਨੂੰ ਵਧੀਆ ਲੱਗਿਆ ਤੁਸੀਂ ਮੇਰੀ ਬੇਟੀ ਬਾਰੇ।
ਜਦੋਂ ਮੈਨੂੰ ਕੋਈ ਕਹੂਗਾ, ਮੈਨੂੰ ਸੱਟ ਵੱਜੂਗੀ ਇਹ ਚੀਜ਼ ਦੀ, ਫਿਰ ਮੈਂ ਵੀ ਉਹਨਾਂ ਤੇ ਅਟੈਕ ਕਰੂੰਗੀ ਉਹ ਚੀਜ਼ ਦਾ। ਜੇ ਆਪਾਂ ਕਰੀਏ, ਤੁਸੀਂ ਰੋਸਟ ਕਰਨਾ ਹਾਸੀ ਵਾਲਾ ਕਰੀ ਚੱਲੋ, ਸਾਨੂੰ ਹਸਾਓ ਵੀ ਰੋਸਟ ਕਰਕੇ।
ਹਾਂ, ਵਧੀਆ ਕਰੋ।
ਮਨ ਦੀ ਰੋਸਟ ਕਈ ਤਰ੍ਹਾਂ ਦੇ ਹੁੰਦੇ ਆ, ਠੀਕ ਆ। ਜੇ ਅਸੀਂ ਕਿਤੇ ਗੰਦ ਪਾਉਣੇ ਆ ਜਾਂ ਕੋਈ ਹੋਰ ਚੀਜ਼ ਕਰਦੇ ਆ, ਉਹ ਆ ਸਾਡੇ ਜਿੰਮ ਵਾਲੇ ਬੇਟੇ ਆ ਗਏ ਨੇ। ਆ ਦੇਖੋ, ਆ ਦੇਖੋ, ਦਿਖਾ ਦੇ, ਆ ਆ ਗਏ ਵਿਚਾਰੇ।
ਜਵਾਨ ਵਿੱਚ
ਮੈਂ ਕਹਿਣਾ ਸੀ ਲਾਉਣੀਆਂ ਜਿੰਮਾਂ ਖਾਣੇ ਚਿਪਸ, ਮੈਂ ਕਿਹਾ ਖਾਣੀਆਂ ਜਿੰਮਾਂ ਲਾਉਣੇ ਚਿਪਸ।
ਤੇ ਅੱਜ ਸਾਡੇ ਬੇਟੇ ਇਹੋ ਜਿਹੀ ਗੱਲ ਨਹੀਂ ਹੈਗੀ, ਵਧੀਆ ਸ਼ਹਿਰ ਦੇ ਵਿੱਚ ਵਧੀਆ ਨਾਮ ਹੈ, ਇਦਾਂ ਦੀ ਗੱਲ ਨਹੀਂ ਹੈਗੀ ਤੇ ਵੀ ਐ ਨਾ ਕਰਿਆ ਕਰੋ।
ਤੇ ਆਪਾਂ ਮੰਗ ਕੇ ਚਿਪਸ ਖਾਵਾਂਗੇ ਕੁੱਕੀ।
ਤੇ ਬਾਕੀ ਟੋਪੀ ਵਾਲੇ ਮਨਿੰਦਰ ਬਾਈ
ਚਿਪਸ ਖਾ ਲਾ, ਚਿਪਸ ਖਾ ਲਾ।
ਇੰਨਾ ਵਰਗਾ ਹੀ ਜਵਾਕਾਂ ਵਰਗਾ ਚਿਪਸ ਤਾਂ ਖਾ ਲਾ ਤੂੰ। ਤੁਸੀਂ ਮੈਨੂੰ ਕਿਹਾ ਸੀ ਕਿ ਵੀ ਦੇ ਆਪਾਂ ਇਹਨਾਂ ਨੂੰ ਕੋਈ ਸਵਾਲ ਪਾਵਾਂਗੇ ਵੀਰੇ, ਮੈਂ ਤੁਹਾਨੂੰ ਉਸੇ ਦਿਨ ਹੀ ਮੈਸੇਜ ਕੀਤਾ, ਤੁਸੀਂ ਦੇਖਿਆ ਨਹੀਂ, ਵੀ ਜਿਹਨਾਂ ਦਾ ਚੂਲਾ ਟੁੱਟਿਆ ਹੋਇਆ ਉਹਨਾਂ ਵਾਸਤੇ ਕੁਝ ਹੈਲਪ ਕਰਨੀ ਹੈਗੀ ਆਪਾਂ, ਤੇ ਤੁਸੀਂ ਮੈਨੂੰ ਉਹਨਾਂ ਦਾ ਮਤਲਬ ਕਿ ਉਹ ਭੇਜੋ ਸਕੈਨਰ, ਉਹਨਾਂ ਦਾ ਸਕੈਨਰ ਭੇਜ ਦਿਓ ਤੁਸੀਂ, ਜਾਂ ਕੋਈ ਚੀਜ਼ ਦੇ ਕੇ ਉਹਨੇ ਕੁਝ ਵੀ ਕਰਨਾ, ਕਿੱਥੇ ਨੇ ਉਹ ਉਹਨਾਂ ਦੀ,
ਉਹ ਤਾਂ ਇੱਕ ਤਾਂ ਮੁੰਡਾ ਬਰਨਾਲੇ ਤੋਂ ਆ ਜਿਹੜਾ ਬਾਈ, ਉਹ ਮੁੱਦਾ ਪਿਆ ਰਹਿੰਦਾ, ਉਹ ਤਾਂ ਸਾਨੂੰ ਪਤਾ ਹੈਗਾ ਬਰਨਾਲੇ।
ਉਹਨੂੰ ਵੀ ਮੈਂ ਹੈਲਪ ਭੇਜੀ ਸੀਗੀ। ਹਰਪਾਲ ਵੀਰੇ, ਹਰਪਾਲ ਹੈਗਾ ਮੁੰਡਾ, ਉਹਦੀ ਫੋਰਨ ਕੰਟਰੀ ਦੀ ਵਾਈਫ ਉਹਦੀ ਹਰ ਵਾਰੀ ਆਉਂਦੀ ਆ, ਪਰ ਉਹਨੂੰ ਵੀ ਮੈਂ ਹੈਲਪ ਭੇਜੀ ਸੀ, ਮੈਂ ਦੱਸੂਗੀ ਨਹੀਂ ਕੀ ਭੇਜਿਆ ਸੀਗਾ।
ਵਿਚਾਰਾ ਮੁੱਦਾ ਪਿਆ ਮੰਜੇ ਤੇ।
ਏਦਾਂ ਦੀ ਗੱਲ ਨਹੀਂ ਹੈਗੀ, ਤੁਸੀਂ ਜਿਹਨਾਂ ਚੂਲਾ ਟੁੱਟਿਆ ਹੋਇਆ ਜਾਂ ਇੱਕ ਦੋ ਹੋਰ ਨੇ ਕੋਈ ਵੀ ਆ ਤੁਸੀਂ, ਹਾਂ ਮੇਰੀ ਗੱਲ ਹੁੰਦੀ ਆ ਉਹਦੇ ਨਾਲ, ਉਹਦੀ ਵਾਈਫ ਫੋਰਨ ਕੰਟਰੀ ਤੋਂ ਆ।
ਉਹਦੇ ਕੋਲੇ ਜਾਵਾਂਗੇ ਜਿਹੜਾ ਬਾਈ ਉਹ ਵਿਚਾਰਾ ਐਂ ਪਿਆ ਰਹਿੰਦਾ, ਉਹਦੇ ਮੇਰੇ ਕੋਲ ਵੀਡੀਓ ਉਹਦੀ। ਨਹੀਂ, ਉਹ ਨਹੀਂ ਹੈਗੇ ਕੁੱਕੀ, ਉਹ ਤਾਂ ਮੁੰਡਾ ਹੀ ਨਿੱਕੀ ਜਿਹੀ ਉਮਰ ਦਾ ਨਹੀਂ ਵਿਚਾਰਾ, ਐਂ ਪਿਆ ਰਹਿੰਦਾ ਵਿਚਾਰਾ।
ਉਹ ਨਹੀਂ ਜਿਹੜੇ ਮੁੰਡੇ ਦਾ ਮਤਲਬ ਕਿ ਕਿਸਾਨਾਂ ਦੇ ਰੌਲੇ ਵੇਲੇ ਕਿਸੇ ਦਾ ਬੱਚਾ ਤੇ
ਮੈਂ ਤੈਨੂੰ ਵੀਡੀਓ ਦਿਖਾਉਂਦੀ ਉਹਦੀ। ਆ ਮਾੜੇ ਜਿਹਾ ਸੈਂਟ ਦਿਖਾਉਣਾ, ਸੈਂਟ ਕਹਿੰਦੇ ਆ ਸੱਚ ਉਹ। ਤੇ ਆਹ ਦੇਖੋ ਫਰੈਂਡ, ਆਵੇ ਆਹ ਸੈਂਟ ਲਾਉਣੀ ਆ ਤੇ ਮਸ।
ਖਾ ਗਏ ਬਾਈ, ਜਿਹੜਾ ਬਣਾਇਆ ਸੀ ਜਿਹੜਾ ਸਾਰਾ ਕੁਝ ਖਾ ਕੇ ਦਿੱਤਾ।
ਹਾਏ ਬਹੁਤਾ ਮੰਨੇ ਇੰਨਾ ਕੀ ਬਣਿਆ ਸੀਗਾ।
ਲੈ
ਹਾਏ ਨਹੀਂ ਰੱਖਣਾ ਸੀ ਵਿਚਾਰੀ
ਹਨਾ
ਹੁਣ ਤਾਂ ਖਾ
ਬਾਈ। ਵਾਹ ਵੇ ਸਮੈਲ ਇਹਦੀ ਆਉਂਦੀ ਆ। ਆਵੇ ਆ ਮੁਸਕ ਕਿੱਥੋਂ ਆ ਜੂਗਾ ਇਹ ਲਾਏ ਜਦੋਂ।
ਡਿਊਟੀ ਭੁੱਲ ਗਈ ਬਾਹਰ, ਮੈਨੂੰ ਲੱਗਦੀ ਕਿ ਲੱਗ ਗਿਆ ਸੀ ਨਾਲ।
ਭੁੱਲ ਗਈ, ਇੱਥੇ ਹੀ ਪਿਆ ਸੀ।
ਹਾਂ
32,000 ਦਾ ਫਰੈਂਡ ਫੋਰਨ ਕੰਟਰੀ ਦਾ।
ਨਹੀਂ ਤੁਹਾਨੂੰ ਪਤਾ ਮੈਂ ਤਾਂ ਆਪ ਮੰਗ ਕੇ ਲਾਉਣੀ ਇਹਨਾਂ ਤੋਂ,
ਤੇ ਸੋ ਇਹ ਜੇ ਆਪਣਾ ਪਰਫਿਊਮ ਜਿਹਦੇ ਨਾਲ ਮੁਸਕ ਮਾਰਦਾ ਦੇ ਦੇ ਵਿੱਚੋਂ।
ਇਹੋ ਜਿਹੀ ਗੱਲ ਨਹੀਂ ਹੈਗੀ। ਆ ਮਨਿੰਦਰ ਟੋਪੀ ਵਾਲੇ ਬਾਈ ਤੇ ਅਮਰੀਕਾ ਵਾਲੇ ਬਾਈ, ਤੇਰਾ ਤੇ ਨਹੀਂ ਤੇ ਤੇਰਾ ਨਾਮ ਵੀ ਦੱਸ ਕੀ ਹੈ ਸਾਨੂੰ, ਮੈਂ ਇੱਥੋਂ ਦਾ ਨੰਬਰ ਵੀ ਮੰਗਿਆ, ਮੈਨੂੰ ਨੰਬਰ ਵੀ ਸੈਂਡ ਕਰ।
ਚਲ ਠੀਕ ਆ, ਧੰਨਵਾਦ। ਤੇ ਕੁੱਕੀ ਕਮੇਟੀਆਂ ਵਾਲੇ ਚੈਨਲ ਸਬਸਕ੍ਰਾਈਬ ਕਰ ਲਿਓ, ਠੀਕ ਹੈ? ਤੇ ਉਹਦੇ ਤੇ ਵੀ ਥੋੜਾ ਜਿਹਾ ਬੋਲਿਆ। ਹਾਂ,
ਬਾਕੀ ਕਈ ਲੋਕ ਕਹਿੰਦੇ ਆ ਵੀ ਕੁੱਕੀ ਆਲ ਚੈਨਲ, ਮੈਂ ਆਪਣੇ ਚੈਨਲ ਤੇ ਹੀ ਰੋਸਟ ਕੀਤਾ ਸੀਗਾ, ਰੋਸਟ ਮਜ਼ਾਕ ਨਾ ਨਾ ਕਰੋ, ਕੋਈ ਦਿੱਕਤ ਨਹੀਂ, ਪਰ ਪਤਾ ਕੀ ਹੈ ਵੀ ਐਂ ਦੇਖੋ ਮੇਰੇ ਬੱਚੇ ਜਵਾਨ ਆ ਹਨਾ, 25 25 24 24 ਸਾਲ ਦੇ, ਵੀ ਮੈਂ ਦੱਸ ਦਿੰਨੀ ਆ ਵੀ ਏਦਾਂ ਉਦਣ ਜਿਹੜੇ ਤੁਸੀਂ ਲਾਲਿਆਂ ਵਾਲੀ ਗੱਲ ਕਹੀ ਸੀ, ਆ ਬੈਠੇ ਬੱਚੇ, ਮੈਂ ਕਿਹਾ ਏਦਾਂ ਕਰਕੇ ਕਿਹਾ ਉਹਨਾਂ ਨੇ, ਐਂ ਕਰਕੇ ਵੀ ਕਹਿੰਦੇ ਮੰਮੀ ਸਾਨੂੰ ਦੇ ਨੰਬਰ, ਮੈਂ ਕਿਹਾ ਨੰਬਰ ਤਾਂ ਮੇਰੇ ਕੋਲ ਵੀ ਨਹੀਂ, ਮੈਂ ਤਾਂ ਚੈਨਲ ਵੀ ਨਹੀਂ ਦੱਸਿਆ ਇਹਨਾਂ ਨੂੰ, ਦੱਸਿਆ ਨੀ ਨਾ ਚੈਨਲ ਤੁਹਾਨੂੰ ਉਦਣ ਮੈਂ ਵੀ ਕੌਣ ਹੈਗਾ, ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਆਪੇ ਗੱਲ ਕਰ ਲੈ।
ਬਾਕੀ ਸਾਨੂੰ ਕੋਈ ਰੋਸਟਰ ਨਾਲ ਗੁੱਸਾ ਨਹੀਂ ਵੀਰੇ, ਜਿਵੇਂ ਮਰਜ਼ੀ ਰੋਸਟ ਕਰੋ, ਕੋਈ ਨਹੀਂ, ਸਾਡੇ ਹੀ ਭੈਣ ਭਰਾ ਤੁਸੀਂ ਸਾਰੇ ਰੋਸਟ ਬਾਈ। ਉਹ ਚਲੋ,
ਪਤਾ ਕੀ ਜਵਾਨ ਬੱਚੇ ਆ, ਜੇ ਤਾਂ ਇੱਕ ਤਾਂ ਹੋਵੇ ਜਨਾਨੀ ਲੱਟੜ ਹੈ ਹਨਾ, ਵੀ ਉਹੀ ਤੁਰੀ ਫਿਰਦੇ ਅਵਾਰਾ ਕਰਦੀ ਆ, ਉਹਨੂੰ ਤੁਸੀਂ ਰੋਸਟ ਏਦਾਂ ਦਾ ਕਰ ਸਕਦੇ ਹੋ। ਅਸੀਂ ਫੈਮਿਲੀ ਵਾਲੇ ਆ ਹਨਾ, ਮੈਂ ਆਪਦੇ ਕੁੜਮਾਂ ਦੇ ਵੀ ਜਾਂਦੀ ਹਾਂ, ਇੰਨੀ ਰਿਸਪੈਕਟ ਕਰਦੇ ਨੇ ਉਹ ਮੇਰੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹਨਾ।
ਨਾਲੇ ਕੁੱਕੀ ਨੂੰ ਸਾਰੇ ਵਧਾਈਆਂ ਦੇ ਦਿਓ, ਪੋਤਾ ਹੋਇਆ ਇਹਦੇ, ਦਾਦੀ ਆ ਇਹ।
ਹਾਂ ਤੇ ਪੱਥਰ ਕਹਿਣ ਦਾ ਮਤਲਬ ਇਹ ਸੀ ਕਿ ਲੋਕ ਕਹਿੰਦੇ ਪੱਥਰ ਕਿਆ, ਪੱਥਰ ਉਹ ਸੀ ਵੀ ਨਾ ਮੁੰਡੇ ਹੋਣ ਤੇ ਨਾ ਕੁੜੀਆਂ ਹੋਣ, ਪੱਥਰ ਮੈਂ ਉਹਨਾਂ ਨੂੰ ਕਹਿੰਦੀ ਆ, ਮੈਂ ਕੁੜੀਆਂ ਨੂੰ ਪੱਥਰ ਨਹੀਂ ਕਹਿੰਦੀ।
ਚਲੋ ਨਹੀਂ ਕਾਹਦੇ ਵਾਸਤੇ, ਚਲੋ ਕੋਈ ਨਾ, ਸੌਰੀ।
ਨਹੀਂ ਨਹੀਂ ਉਹ ਪਤਾ ਗੁੱਸਾ ਹੁੰਦਾ ਹੀ ਆ ਅਗਲੇ ਨੂੰ, ਤੁਸੀਂ ਕਹਿੰਦੇ ਸਾਨੂੰ ਚੈੱਕ ਕਰਾਓ, ਪਰ ਉਹ ਤੁਸੀਂ ਕਿਹਾ ਕਿ ਇਹ ਗੱਲ ਨਹੀਂ ਅਸੀਂ ਕਿਹਾ ਸੀ ਵੀ ਇਹ ਅਸਲੀ ਵਾਂਗੂ ਐ ਕਰ ਸਕਦੇ ਆ ਕਿ ਨਹੀਂ ਕਰਦੇ। ਜੋ ਵੀ ਆ ਟੋਪੀ ਵਾਲੇ ਆ, ਅਮਰੀਕਾ ਵਾਲੇ ਆ, ਵੀ ਤੁਸੀਂ ਰੋਸਟ ਕਰੋ ਜਿਵੇਂ ਮਰਜ਼ੀ ਕਰੋ, ਪਰ ਇੱਜ਼ਤ ਨੂੰ ਉਛਾਲ ਕੇ ਰੋਸਟ ਨਹੀਂ ਕਰਨਾ। ਇਹ ਮੈਂ
ਤੇ ਚਲ ਉਹ ਤੇਰੀ ਮਰਜ਼ੀ ਹੈ ਬਈ, ਜੇ ਤੂੰ ਰੀਲ ਡਿਲੀਟ ਕਰ ਦੇਗਾ ਤਾਂ ਵੀ ਠੀਕ ਆ, ਨਹੀਂ ਕਰੇਗਾ ਵੀਰੇ ਚਲੋ ਕੋਈ ਗੱਲ ਨਹੀਂ।
ਨਹੀਂ ਨਹੀਂ ਕਰਨੀ ਨਾ ਕੋ ਸਾਨੂੰ, ਉਹ ਤਾਂ ਮੈਨੂੰ ਤਾਂ ਪਤਾ ਵੀ ਨਹੀਂ ਸੀ।
ਉਹ ਜਿਹੜਾ ਮੁਸਕ ਵਾਲਾ ਤੁਸੀਂ ਕਿਹਾ ਸੀ ਮੁਸਕ ਮਾਰਦਾ, ਚਲ ਕੋਈ ਨਾ ਵੀਰੇ, ਧੱਕੇ ਦਾ ਕੋਈ ਨਾ ਭਰਾ।
ਕੋਈ ਨਹੀਂ ਵੀਰੇ, ਮੁਸਕ ਮਾਰਦਾ ਤਾਂ ਇਹਨੂੰ ਤੁਹਾਨੂੰ ਤਾਂ ਕੀ ਆ, ਇੰਨੀ ਦੂਰ ਤੁਹਾਨੂੰ ਕਿਵੇਂ ਮੁਸਕ ਮਾਰ ਜੂਗੀ ਉਹਦੀ, ਉਹ ਤਾਂ ਆਪਦੇ ਘਰੇ ਮੁਸਕ ਮਾਰਦਾ ਮਾਰੀ ਜਾਵੇ।
ਕੋਈ ਧੰਨਵਾਦ ਭਰਾਵਾ ਤੇਰਾ ਬਹੁਤ ਬਹੁਤ, ਕੋਈ ਗੱਲ ਨਹੀਂ ਵੀਰੇ, ਬਹੁਤ ਧੰਨਵਾਦ ਤੇਰਾ ਵੀਰੇ, ਰੋਸਟ ਕਰ ਭਰਾ।
ਕਿਉਂਕਿ ਮੇਰਾ ਵੀ ਦਿਮਾਗ ਸਟਕਾ ਜਾਂਦਾ, ਸਿੱਧੀ ਗੱਲ, ਸਖਿਆ ਨਹੀਂ ਸਖਿਆ ਕਹਿੰਦੇ ਉਹ ਜਾਂਦਾ, ਮੈਂ ਬਰਦਾਸ਼ਤ ਨਹੀਂ ਕਰ ਸਕਦੀ ਜਿਹੜਾ ਕੋਈ ਮੇਰੇ ਨਜਾਇਜ਼ ਬੋਲੇ। ਤੁਸੀਂ ਵੀ ਨਹੀਂ, ਦੇਖੋ ਮੈਂ ਤੁਹਾਨੂੰ ਮੈਸੇਜ ਕੀਤੇ, ਬਰਦਾਸ਼ਤ ਤੁਹਾਨੂੰ ਵੀ ਨਹੀਂ ਹੋਇਆ ਹਨਾ, ਹੋਇਆ ਨਹੀਂ ਨਾ। ਆਈ ਹੁੰਦੇ ਵੀਰੇ, ਜਦੋਂ ਇੱਥੇ ਸੱਟ ਵੱਜਦੇ ਨਾ ਨਜਾਇਜ਼, ਫਿਰ ਕਿਸੇ ਤੋਂ ਨਹੀਂ। ਤੂੰ ਸਾਡਾ ਭਰਾ, ਕੋਈ ਗੱਲ ਨਹੀਂ, ਆਪਣਾ ਤੂੰ ਰੋਸਟ ਕਰ, ਅਸੀਂ ਐ ਨਹੀਂ ਕਹਿੰਦੇ। ਜੇ ਅਸੀਂ ਕੋਈ ਗਲਤ ਕੰਮ ਕਰਦੇ ਫੇਰ ਕਹਿ ਵੀ ਜੇ ਅਸੀਂ ਗਲਤ ਕੰਮ ਕਰਦੇ ਆ। ਆ ਵਿੱਚ ਇੱਕ ਚਵਲ ਜਿਹਾ ਹੋਰ ਹੈਗਾ ਵਿੱਚ, ਆ 2 ਨੰਬਰ ਦਾ ਕੰਮ ਕਰਦੇ ਆ।
ਉਹ ਚੱਲ ਛੱਡ, ਉਹ ਛੱਡ, ਉਹ ਛੱਡ ਪਰੇ ਯਾਰ, ਐ ਨਹੀਂ ਕਹਿੰਦੇ ਹੁੰਦੇ।
ਤੇ ਤੇਰੀ ਕੀ ਭੈਣ ਸੀ ਉੱਥੇ ਫਲਾਹ ਲੈਣ ਜਾ ਕੇ ਵੀ ਤੇਰੇ 2 ਨੰਬਰ ਦਾ ਕੰਮ ਕਰਦੇ ਆ ਅਸੀਂ।
ਉਹ ਬਸ
ਅਸੀਂ ਤਾਂ ਬਹੁਤ ਦੂਰ ਆ ਵੀਰੇ ਇਹਨਾਂ ਕੰਮਾਂ ਤੋਂ। ਆ ਵਿੱਚ ਕੋਈ ਹੈਗਾ ਸੀ, ਮੈਨੂੰ ਹੁਣ ਨਾਂ ਨੀ ਉਹਦਾ ਚੇਤੇ ਹੈਗਾ, ਤੇ ਕਮੈਂਟ ਲਾਉਂਗੀ ਉਹਦਾ ਮੈਂ ਵੀ ਦੱਸ ਤੇਰੀ ਕਿਹੜਾ ਭੈਣ ਅਸੀਂ ਉੱਥੇ ਭੇਜਤੀ ਕਿਤੇ।
ਚੱਲ ਚੱਲ ਚੱਲ, ਉਹਦਾ ਕਮੈਂਟ ਲਾ ਦਾਂਗੇ ਆਪਾਂ, ਚੁੱਪ ਕਰ, ਸਕਰੀਨਸ਼ਾਟ ਮਾਰ ਲੈ। ਵੀਰੇ ਨਾ ਗਲਤ ਫਲਤ ਬੋਲਿਆ ਕਰੋ ਪਲੀਜ਼, ਹੱਥ ਬੰਨ ਕੇ ਰਿਕਵੈਸਟ ਆ ਵੀਰੇ, ਮੈਨੂੰ ਬੋਲ ਲਿਆ ਕਰੋ ਗੰਦ ਮੰਦ ਜੋ ਵੀ ਬੋਲਣਾ ਭਰਾ ਬਣ।
ਜੇ ਫਿਰ ਸਾਨੂੰ ਬੋਲੂਗਾ, ਜੇ ਜੋ ਵੀ ਹੈ, ਚਾਹੇ ਉਹ ਕਮੈਂਟ ਵਾਲਾ ਚਾਹੇ ਉਹ ਰੋਸਟ ਵਾਲਾ, ਕੋਈ ਵੀ ਬੋਲੂਗਾ ਅਸੀਂ ਉਹਨੂੰ ਜਵਾਬ ਦੇਣਾ ਹੀ ਦੇਣਾ, ਠੀਕ ਆ। ਜੇ ਤਾਂ ਸਾਨੂੰ ਸਹੀ ਢੰਗ ਨਾਲ ਰੋਸਟ ਕਰੂ ਠੀਕ ਆ। ਮੈਨੂੰ ਐ ਨਹੀਂ ਆਉਂਦੀ ਰੋਸਟਾਂ ਦੀ ਗੱਲ ਤਾਂ ਛੱਡ, ਚੱਲ ਰੋਸਟ ਕਰਦੇ ਆ, ਜਿਹੜੇ ਆ ਕਮੈਂਟਾਂ ਵਾਲੇ ਪਤਾ ਨਹੀਂ ਕਿੱਥੋਂ ਆਉਂਦੇ ਕੀ ਆਉਂਦੇ। ਆਪਾਂ ਮੰਨਦੇ ਆ ਕਿ ਸਾਨੂੰ ਲੋਕ ਦੇਖਦੇ ਆ ਤੇ ਉਹ ਕਹਿੰਦੇ ਆ, ਤੁਸੀਂ ਮੈਨੂੰ ਨਹੀਂ ਜਾਣਦੇ। ਜਦੋਂ ਮੈਨੂੰ ਜਾਣੋਗੇ ਨਾ ਵੀ ਮੇਰਾ ਨੇਚਰ ਜਾਣੋ, ਊਂ ਨਹੀਂ ਜਾਣਨ ਨੂੰ ਕਹਿੰਦੀ ਮੈਂ ਕੋਈ ਐਡੀ ਵੱਡੀ ਉਹ ਚੀਜ਼ ਨਹੀਂ ਹੈਗੀ ਜੇ ਤੁਸੀਂ ਕਹੋਗੇ ਵੀ ਬਹੁਤ ਵੱਡਾ ਰੁਤਬਾ ਜਾਂ ਨਾਮ ਆ ਇਹਦਾ, ਆਏ ਆ ਵੀ ਪੈਸੇ ਵਾਲੇ ਆ। ਪੈਸੇ ਵਾਲੇ ਬੇਸ਼ੱਕ ਅਸੀਂ ਨਹੀਂ ਹੈਗੇ, ਪਰ ਅਸੀਂ ਸੇਵਾ ਕਰਕੇ ਲੋਕਾਂ ਦੀ, ਬਜ਼ੁਰਗਾਂ ਦੀ, ਜਾਨਵਰਾਂ ਦੀ ਨਾਮ ਹੀ ਐਸਾ ਬਣਾ ਰੱਖਿਆ ਗਾ ਤੇ ਮਤਲਬ ਕਿ ਨਾ ਲੋਕ ਇੱਜ਼ਤ ਕਰਦੇ ਆ।
ਕੁੱਕੀ ਕਮੈਂਟ ਵਾਲੀ ਚੈਨਲ ਸਬਸਕ੍ਰਾਈਬ ਕਰ ਲਓ ਜੀ,
ਸਬਸਕ੍ਰਾਈਬ ਕਰੋ ਤੇ ਵੀਰੇ ਧੰਨਵਾਦ। ਰੋਸਟ ਕਰੋ ਜੇ ਮਰਜ਼ੀ, ਪਰ ਗਲਤ ਤਰੀਕੇ ਨਾਲ। ਔਰ ਕਮੈਂਟ ਕਰਨ ਵਾਲੇ ਹੋ, ਅਸੀਂ ਕਮੈਂਟ ਲਾ ਲਾ ਕੇ ਤੇ ਤੁਹਾਨੂੰ ਅਸੀਂ ਰੋਸਟ ਕਰਾਂਗੇ ਕਮੈਂਟਾਂ ਵਾਲੇ।
ਨਾ ਬੋਲੋ ਵੀਰ ਗਲਤ ਪਲੀਜ਼।
ਜੈ ਸ਼੍ਰੀ ਰਾਮ।
ਜੈ ਸ਼੍ਰੀ।